ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਮੁਹਿੰਮ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਗੁਰਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ। ਕਿ ਜਿੱਥੇ ਅਸੀਂ ਖੜੇ ਆ, ਇਹ ਸ਼ਹਿਰ ਦਾ ਨਾਲਾ, ਇੱਧਰ ਲਗਭਗ ਸੱਤਰ ਐਮਐਲਡੀ ਪਾਣੀ ਇੱਥੇ ਬੁੱਢੇ ਦਰਿਆ ਦੇ ਵਿੱਚ ਗੰਦਾ ਡਿੱਗਦਾ ਹੈ, ਅਣਸੋਧਿਆ ਪਾਣੀ ਹੈ। ਇਹਨੂੰ ਟਰੀਟ ਕਰਨ ਵਾਸਤੇ ਟ੍ਰੀਟਮੈਂਟ ਪਲਾਂਟ ਲੱਗਾ ਹੋਇਆ, ਕਿਉਂਕਿ ਸੰਤ ਸੀਚੇਵਾਲ ਜੀ ਨੇ ਜਦੋਂ ਤੋਂ ਵੇਈਂ ਦੀ ਸੇਵਾ ਦੀ ਸ਼ੁਰੂਆਤ ਕੀਤੀ ਸੀ ਔਰ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੋ ਕਾਲਾ ਸਿੰਘਾਂ ਡਰੇਨ ਤੇ ਬੰਨ੍ਹ ਲਾਏ, ਉਸ ਤੋਂ ਬਾਅਦ ਬਤੌਰ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੈਂਬਰ ਤੇ ਐਨਜੀਟੀ ਦੇ ਨਿਗਰਾਨ ਕਮੇਟੀ ਦੇ ਮੈਂਬਰ ਹੋਣ ਨਾਤੇ ਲਗਾਤਾਰ ਯਤਨ ਕਰਕੇ ਪੂਰੇ Punjab ਦੇ ਵਿੱਚ ਟ੍ਰੀਟਮੈਂਟ ਪਲਾਂਟ ਲੱਗੇ ਆ। ਲੁਧਿਆਣੇ ਵਿੱਚ ਵੀ ਟ੍ਰੀਟਮੈਂਟ ਪਲਾਂਟ ਲੱਗ ਚੁੱਕੇ ਆ, ਪਰ ਉਹਦੇ ਤੱਕ ਇਹ ਪਾਣੀ ਪਹੁੰਚ ਨਹੀਂ ਰਿਹਾ, ਕਿਉਂਕਿ ਜੋ ਪ੍ਰਸ਼ਾਸਨ ਵੱਲੋਂ, ਜੋ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਪੰਪਿੰਗ ਸਟੇਸ਼ਨ ਬਣਾਇਆ ਜਾ ਰਿਹਾ ਸੀ, ਉੱਤੇ ਕੋਰਟ ਦਾ ਸਟੇ ਹੋ ਗਿਆ ਤੇ ਹੁਣ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਰੁਕਿਆ ਸੀ। ਸੋ ਸੰਤ ਸੀਚੇਵਾਲ ਜੀ ਨੇ ਇਹ ਸਾਡੇ ਪਿੱਛੇ ਜੋ ਪੰਪਿੰਗ ਸਟੇਸ਼ਨ ਬਣ ਰਿਹਾ ਹੈ, ਇਹ ਇੱਥੇ ਹੁਣ ਪੰਪਿੰਗ ਸਟੇਸ਼ਨ ਬਣਾ ਕੇ, ਮੋਟਰਾਂ ਲਾ ਕੇ ਇਹ ਪਾਣੀ ਨੂੰ ਟ੍ਰੀਟਮੈਂਟ ਪਲਾਂਟ ਤੱਕ ਪਹੁੰਚਾਇਆ ਜਾਣਾ ਤੇ ਲਗਭਗ ਇਹ ਵੱਡੀ ਮਾਤਰਾ ਵਿੱਚ ਇੱਕ ਵੱਡਾ ਜਿਹੜਾ ਪਾਣੀ ਦਾ ਸਰੋਤ, ਗੰਦੇ ਪਾਣੀ ਜਿਹੜਾ ਬੁੱਢੇ ਦਰਿਆ ਵਿੱਚ ਮਿਲਦਾ ਵਾ, ਉਹ ਫਿਰ ਟਰੀਟ ਹੋਣਾ ਸ਼ੁਰੂ ਹੋ ਜਾਊਗਾ, ਜਿਹਦੇ ਨਾਲ ਇੱਕ ਵੱਡੀ ਰਾਹਤ ਮਿਲੇਗੀ। ਔਰ ਇਕੱਲਾ ਇਹ ਨਹੀਂ ਹੈ, ਨਾਲ ਦੀ ਨਾਲ ਬਾਬਾ ਜੀ ਵੱਲੋਂ ਜੋ ਡੈਰੀਆਂ ਦਾ ਗੋਹਾ ਹੈ ਉਹ ਦਰਿਆ ਵਿੱਚ ਡਿੱਗ ਰਿਹਾ ਸੀ, ਉਹਨੂੰ ਉਸ ਗੋਹੇ ਨੂੰ ਚੱਕਣ ਦਾ ਪ੍ਰਬੰਧ ਕੀਤਾ ਗਿਆ ਵਾ। ਉਹਨਾਂ ਦੇ ਮਲ ਮੂਤਰ ਨੂੰ ਉਹਨਾਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਵਾ ਤੇ ਨਾਲ ਦੀ ਨਾਲ ਜੋ ਸ਼ਹਿਰ ਦੀ ਇੰਡਸਟਰੀ ਹੈ, ਉਹਦੇ ਤੇ ਵੀ ਜੋ Punjab ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਵਿਭਾਗ ਹੈ, ਉਹਨਾਂ ਨੂੰ ਲਗਾਤਾਰ ਨਿਰਦੇਸ਼ ਦਿੱਤੇ ਜਾ ਰਹੇ ਆ ਕਿ ਉਹ ਲਗਾਤਾਰ ਚੈਕਿੰਗ ਕਰਨ ਤੇ ਕੋਈ ਵੀ ਇੰਡਸਟਰੀ ਅਣਸੋਧਿਆ ਪਾਣੀ ਇਹਦੇ ਵਿੱਚ ਨਾ ਪਾਵੇ। ਸੋ ਉਮੀਦ ਹੈ ਕਿ ਨਵਾਂ ਸਾਲ ਚੜ੍ਹਿਆ ਤੇ ਨਵੇਂ ਸਾਲ ਦੇ ਵਿੱਚ ਸਾਨੂੰ ਬੁੱਢਾ ਦਰਿਆ ਵਾਪਸ ਮੁੜ ਆਪਣੀ ਪੁਰਾਤਨ ਦਿੱਖ ਵਿੱਚ ਆਵੇਗਾ। ਔਰ ਬਾਬੇ ਨਾਨਕ ਦੀ ਵਰਸੋਈ ਹੋਈ ਧਰਤੀ, ਉਹਨਾਂ ਨੇ ਇੱਥੇ ਮੁਬਾਰਕ ਚਰਨ ਪਾਏ, ਉਹਨਾਂ ਦੇ ਬਚਨਾਂ ਨਾਲ ਲੁਧਿਆਣਾ ਵਧਿਆ ਹੈ, ਉਹਦਾ ਵਿਕਾਸ ਹੋਇਆ ਹੈ ਤੇ ਹੁਣ ਇਹ ਕੁਦਰਤ ਪੱਖੋਂ ਵੀ ਵਧੇ, ਵਿਕਾਸ ਹੋਵੇ, ਕੁਦਰਤ ਦੇ ਨਾਲ ਵੀ ਇੱਕ ਹੋਵੇ, ਉਹਦੇ ਲਈ ਬਾਬਾ ਜੀ ਯਤਨ ਕਰ ਰਹੇ ਨੇ।